ਤੇਰਾਂ ਸਾਲ ਹੋ ਗਏ ਨੇ ਸੱਚੇ ਪਾਤਸ਼ਾਹ ਜੀ ਨੂੰ ਦੇਹ ਛੱਡੀ ਹੋਈ ਨੂੰ। ਤੇ ਦੋਨੋਂ ਭਰਾ ਦਲੀਪ ਸਿੰਘ ਤੇ ਉਦੇ ਸਿੰਘ ਨੇ ਆਪਣੇ ਆਪ ਨੂੰ ਔਰ ਸੰਗਤ ਦੇ ਸਾਥ ਦੇ ਨਾਲ ਆਪਣੇ ਆਪ ਨੂੰ ਗੁਰੂ ਬਣ ਗਏ ਨੇ ਜੀ। ਤੇ ਨਾਲੇ ਕਹਿੰਦੇ ਨੇ ਕਿ ਇਹ ਗੱਦੀ ਖਾਲੀ ਨਹੀਂ ਚਾਹੀਦੀ ਜੀ। ਤੇ ਹੁਣ ਇਸ ਟਾਈਮ ਦੋ ਗੁਰੂ ਨੇ ਜੀ, ਤੇ ਕਿਹੜਾ ਗੁਰੂ ਠੀਕ, ਕਿਹੜਾ ਗੁਰੂ ਗਲਤ ਹੈ, ਇਹਦਾ ਫੈਸਲਾ ਕੌਣ ਕਰੇਗਾ ਜੀ? ਤੇ ਜਿਹੜਾ ਉਦੇ ਸਿੰਘ ਦੀ ਮੈਂ ਗੱਲ ਸੁਣਾ ਰਿਹਾ ਜੀ ਹੁਣ, ਮੈਂ ਬੈਂਗਲੌਰ ਦੋ ਹਜ਼ਾਰ ਦੋ ਦੋ ਹਜ਼ਾਰ ਤਿੰਨ ਵਿੱਚ ਬੈਂਗਲੌਰ ਜਾਂਦਾ ਹੁੰਦਾ ਸੀ, ਕੋਈ ਉੱਥੇ ਸ਼ਹਿਰ ਕੋਈ ਨੇੜੇ ਤੇੜੇ, ਤੇ ਮੈਂ ਸੱਚੇ ਪਾਤਸ਼ਾਹ ਮੈਨੂੰ ਹੁਕਮ ਕੀਤਾ, ਰਾਜਾ ਜਦੋਂ ਤੂੰ ਬੈਂਗਲੌਰ ਜਾਣਾ ਹੈ ਤੇ ਛੋਟੇ ਕਾਕੇ ਵੱਲ ਰਹਿਣਾ। ਮੈਂ ਕਿਹਾ ਸਤ ਬਚਨ ਜੀ। ਉਹਨਾਂ ਦਾ ਘਰ ਹੁੰਦਾ ਸੀ ਬੈਂਗਲੌਰ ਦੇ ਸ਼ਹਿਰ ਵਿੱਚ, ਛੋਟਾ ਘਰ ਜਿਹੜਾ ਉਹਦੇ ਨਵਾਂ ਵੱਡਾ ਕਾਫੀ ਬਣ ਗਿਆ। ਤੇ ਉਦੋਂ ਹਾਂ ਠੀਕ ਹੈ, ਉਹਨਾਂ ਨੇ ਉਹਨਾਂ ਨੇ ਵੀ ਉਹਨਾਂ ਦੀ ਮਿਸਿਸ ਨੇ ਵੀ ਬ- ਬੜੀ ਮੇਰੀ ਸੇਵਾ ਕੀਤੀ, ਬਹੁਤ ਬਹੁਤ ਧੰਨਵਾਦ, ਪ੍ਰਸ਼ਾਦਾ ਪਾਣੀ ਗੱਡੀ ਜੋ ਵੀ ਬਹੁਤ ਉਹਨਾਂ ਨੇ ਸੇਵਾ ਕੀਤੀ ਜੀ। ਤੇ ਇੱਕ ਦਿਨ ਕੀ ਹੋਇਆ, ਸ਼ਾਮ ਦੇ ਵਕਤ ਛੇ ਸੱਤ ਵਜੇ ਹੋਣਗੇ, ਮੈਨੂੰ ਪੱਕਾ ਯਾਦ ਨਹੀਂ ਹੈ, ਤੇ ਅਸੀਂ ਬੈਠੇ ਹੋਏ ਸੀ ਤੇ ਉਧਰੋਂ ਬੱਲੋ ਦੇ ਪਰਿਵਾਰ ਆ ਗਏ ਜੀ। ਬੱਲੋ ਪਰਿਵਾਰ ਜੀ ਆਏ ਤੇ ਗੱਲ ਕਰਦੇ ਕਰਦੇ ਉਹਨਾਂ ਨੇ ਕਹਿਤਾ ਜੀ, "We expecting you Guru one day." ਤੇ ਇਹ ਸ਼੍ਰੀ ਉਦੇ ਸਿੰਘ ਜੀ ਤੇ ਉਹਨਾਂ ਦੀ ਮਿਸਿਸ ਨੇ ਬੜੇ ਮੁਸਕਰਾਏ ਤੇ ਜਿਵੇਂ ਬੜੇ ਖੁਸ਼ ਹੋਏ। ਤੇ ਮੈਂ ਸੋਚਿਆ ਯਾਰ ਇਹ ਕੀ ਹੈ? ਤੇ।